ਹਿਸਾਬ ਨਾਲ ਸਕ੍ਰਿਪਟ ਲਿਖੀ ਆ, ਆਪਣੇ ਹਿਸਾਬ ਨਾਲ ਅਸੀਂ ਥੋੜਾ ਜਿਹਾ ਕੀਤਾ ਉਹਨੂੰ। ਤੇ ਜੇ ਤੁਹਾਨੂੰ ਚੰਗਾ ਲੱਗਾ ਉਹ ਵੀਡੀਓ ਤੇ ਸ਼ੇਅਰ ਜ਼ਰੂਰ ਕਰਿਓ ਮੇਰੇ ਭਰਾ। ਸਟੋਰੇਜ ਫੁੱਲ ਹੋ ਗਈ ਹੈ ਮਹਾਰਾਜ।
ਆਏ।
ਆਏ। ਆਓ ਸਾਡੇ ਟੀਮ ਮੈਂਬਰ ਜਿਹੜੇ ਜਾ ਰਹੇ ਆ ਤੇ ਇੱਕ ਸਾਡਾ ਸ਼ਾਟ ਆ। ਕੀ ਕਿੱਦਾਂ ਕਰਨ ਲੱਗੇ ਤੁਸੀਂ ਮੈਨੂੰ ਦੱਸੋ, ਕੀ ਕਰਨ ਲੱਗੇ ਆ?
ਅਸੀਂ ਕਰਨ ਲੱਗੇ ਆ, ਰੋਸ਼ਨ ਨੇ ਬਹਿਣਾ ਉੱਥੇ ਪੌੜੀਆਂ ਤੇ, ਤੇ ਮੈਂ ਉਧਰੋਂ ਭੱਜ ਭੱਜ ਆਉਣਾ, ਲਾ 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 ਕਰਦਾ ਕਰਦੇ ਨੇ, ਤੇ ਰੋਸ਼ਨ ਨੇ ਇਹਦਾ ਸਿਰ ਤੇ ਹੱਥ ਮਾਰਨਾ ਕਿ ਕੀ ਹੋ ਗਿਆ, ਆਹ ਏਅਰਪੋਰਟ ਨਹੀਂ ਚੱਲਦੇ।
ਹਾਂ, ਅੱਛਾ
ਤੇ ਅਸੀਂ ਬਾਅਦ ਚ ਮੈਂ ਉਹਨੂੰ ਕਹਿਣਾ, ਮੈਂ ਕਿਹਾ ਇੰਦਾ ਨਾ ਦੁਖੀ ਹੋ, ਮੈਂ ਤੈਨੂੰ ਲੈ ਕੇ ਜਾਂਦਾ ਸੰਦੀਪ ਭਾਈ ਦੀ ਸ਼ਾਪ ਤੇ, ਉਹ ਸਾਰੇ ਹੱਲ ਕਰ ਦਿੰਦੇ ਆ।
ਅੱਛਾ, ਬਸ। ਹਾਂਜੀ, ਸਤਿ ਸ੍ਰੀ ਅਕਾਲ ਜੀ, welcome ਆ ਤੁਹਾਡਾ ਸਾਡੇ YouTube channel ਤੇ। ਤੇ ਲਓ ਜੀ, ਸਾਡਾ ਇੱਕ ਨਿਊ ਵਲੌਗ ਆ ਰਿਹਾ ਵਾ ਜਿਹਦੇ ਵਿੱਚ ਅਸੀਂ ਦਿਖਾ ਰਹੇ ਹਾਂ ਕਿ ਅਸੀਂ ਵੀਡੀਓ ਸ਼ੂਟ ਕਿੱਦਾਂ ਕਰਦੇ ਆ। ਤੇ ਜੁੜੇ ਰਹੋ ਮੇਰੇ ਭਰਾ, ਫੁੱਲ ਤੁਹਾਨੂੰ ਮਜ਼ਾ ਆਊਗਾ। ਤੇ ਆਓ ਸਾਡੇ ਟੀਮ ਮੈਂਬਰ ਜਿਹੜੇ ਜਾ ਰਹੇ ਆ ਤੇ ਇੱਕ ਸਾਡਾ ਸ਼ਾਟ ਆ। ਮਿਹਨਤ ਸਾਡੀ ਟੀਮ ਕਾਫੀ ਕਰਦੀ ਪਈ ਆ, ਤੁਸੀਂ ਮੇਰੇ ਭਰਾ ਸਾਥ ਨਹੀਂ ਦਿੰਦੇ ਸਾਨੂੰ, ਬੜੀ ਮਾੜੀ ਗੱਲ ਆ ਤੁਹਾਡੇ ਵਾਸਤੇ। ਤੇ ਉਹ ਅਸੀਂ ਆਪਣੇ ਹਿਸਾਬ ਨਾਲ ਸਕ੍ਰਿਪਟ ਲਿਖੀ ਆ, ਆਪਣੇ ਹਿਸਾਬ ਨਾਲ ਅਸੀਂ ਥੋੜਾ ਜਿਹਾ ਕੀਤਾ ਉਹਨੂੰ। ਤੇ ਜੇ ਤੁਹਾਨੂੰ ਚੰਗਾ ਲੱਗਾ ਉਹ ਵੀਡੀਓ ਤੇ ਸ਼ੇਅਰ ਜ਼ਰੂਰ ਕਰਿਓ ਮੇਰੇ ਭਰਾ।
ਮੈਂ ਕਹਿੰਦਾ ਉੱਥੇ ਬਹਿ ਰੋਡ ਤੇ, ਨਾਲੇ ਲੋਕੀ ਵੀ ਆਉਂਦੇ ਆ।
ਜਿੱਥੇ ਮਰਜ਼ੀ ਬਹਿ ਜਾਓ, ਗੱਲ ਖਤਮ ਕਰੋ, ਜਿੱਥੇ ਮਰਜ਼ੀ। ਚੱਲ ਇੱਥੇ ਬਹਿ। ਹੁਣ ਅੱਗੇ ਕੀ ਪ੍ਰੋਗਰਾਮ ਆ?
ਉਹ ਇੰਨਾ ਮੜੇ ਰੋਡ ਤੇ ਲਾਪੀ ਮੈਂ ਪੁੱਛੂਗਾ ਤੈਨੂੰ ਕੀ ਚੱਕਰ ਆ।
ਜਲਦੀ ਕਰੋ, ਮਿਹਨਤ ਕਰੋ, ਟਾਈਮ ਨਹੀਂ ਆਪਾਂ ਖਰਾਬ ਕਰਨਾ ਗੁਰਜੋਤ, ਟਾਈਮ ਨਹੀਂ ਖਰਾਬ ਹੋਣਾ ਚਾਹੀਦਾ।
ਚਲੋ ਗੁਰਜੋਤ ਜੀ।
ਤੇ ਥੱਲੇ ਲੱਗਣ ਵਾਲਾ ਹੈਗਾ? ਅੱਛਾ ਕਰ ਲਾ ਖਾਲੀ, ਸਾਡੇ ਸਟੋਰੇਜ ਫੁੱਲ ਹੋ ਗਈ ਹੈ ਮਹਾਰਾਜ।
ਆਏ।
ਆਏ ਆਏ
ਆਏ।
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 ਕੀ ਯਾਰ, ਮੈਂ ਤੇ ਏਅਰਪੋਰਟ ਲਾ ਕੇ ਫਸ ਗਿਆ। ਇੱਕ ਚੱਲਦਾ, ਇੱਕ ਚੱਲਦਾ ਹੀ ਨਹੀਂ। ਕੀ ਯਾਰ, ਕੀ ਕਰਾਂ ਮੈਂ? ਸਮਝ ਨਹੀਂ ਆਉਂਦਾ ਪਿਆ ਮੈਨੂੰ ਕੁਛ।
ਚਲਿਏ।
ਯਾਰ, ਮੇਰੀ ਤਾਂ ਕਿਸਮਤ ਹੀ ਖਰਾਬ।
ਭਰਾ, ਕੀ ਹੋਇਆ? ਚੱਲ ਤੁਰ ਪਾ।
ਹਾਂਜੀ, ਕਿੱਦਾਂ ਦੀ ਲੱਗੀ ਤੁਹਾਨੂੰ ਸਾਡਾ ਬਲੌਗ? ਕਿੱਦਾਂ ਦੀ ਲੱਗੀ ਤੁਹਾਨੂੰ ਸਾਡਾ ਬਲੌਗ? ਮਤਲਬ ਕਿੱਦਾਂ ਦਾ ਲੱਗਿਆ ਤੁਹਾਨੂੰ ਸਾਡਾ ਬਲੌਗ? ਅਸੀਂ ਐਦਾਂ ਜਿਹੜੀ ਵੀਡੀਓ ਆ ਉਹ ਕਰਦੇ ਆ ਤੇ ਨੈਕਸਟ ਵੀ ਤੁਹਾਨੂੰ ਅਸੀਂ ਇਦਾਂ ਦੀ ਵੀਡੀਓ, ਤੁਹਾਨੂੰ ਕਿੱਦਾਂ ਦਾ ਤੁਹਾਡਾ ਟੇਸਟ ਆ ਸਾਨੂੰ ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਮੇਰੇ ਭਰਾ। ਅਸੀਂ ਕੋਈ ਵੀ ਵੀਡੀਓ ਪਾਉਂਦੇ ਆ ਬੜੀ ਮਿਹਨਤ ਬੜੀ ਸ਼ਿੱਦਤ ਨਾਲ ਪਾਉਂਦੇ ਆ ਤੇ ਇਹ ਤੁਹਾਡੇ ਕਰਕੇ ਪਾਉਂਦੇ ਆ ਅਸੀਂ। ਤੇ ਜੇ ਤੁਸੀਂ ਨਹੀਂ ਸਾਨੂੰ ਕਮੈਂਟਾਂ ਦੇ ਵਿੱਚ ਦੱਸੋਗੇ ਤੇ ਸਾਨੂੰ ਹੋਰ ਕੌਣ ਦੱਸੇਗਾ ਮੇਰੇ ਭਰਾ? ਪਲੀਜ਼ ਜ਼ਰੂਰ ਦੱਸਿਆ ਕਰੋ ਸਾਨੂੰ। ਲਵ you, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।